ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਇਹ ਸਾਰੇ ਸੂਟ ਪਸ਼ਮੀਨੇ ਦੇ ਨੇ। ਇਹ ਸਾਰੇ ਸੂਟਾਂ ਦਾ ਪ੍ਰਾਈਸ ਸੇਮ ਹੋਊਗਾ ਜੀ। ਬਹੁਤ ਸੋਹਣੇ ਸੂਟ ਨੇ, ਪਸ਼ਮੀਨਾ ਵਿਦ ਰੇਸ਼ਮ ਵਰਕ, ਬਹੁਤ ਸੋਹਣੇ ਸੂਟ ਨੇ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕਲਰ ਹੈ ਜਿਹੜਾ, ਇਹ ਡਾਰਕ ਮਜੈਂਟਾ ਜਿਹਾ, ਮੈਰੂਨ ਮੈਜੈਂਟਾ ਲਗਾ ਲਓ ਤੁਸੀਂ। ਇਹ ਦੇਖੋ, ਘੇਰੇ ਤੇ ਵਰਕ ਹੈ ਇਹਦਾ ਬਹੁਤ ਸੋਹਣਾ, ਇਹ ਰੇਸ਼ਮ ਵਰਕ ਹੈ ਇਹ ਸਾਰਾ। ਇਹ ਜਿੰਨਾ ਮਰਜ਼ੀ ਖੁੱਲਾ ਡੁੱਲਾ ਬਣਾਓ ਜੀ, ਬਹੁਤ ਸੋਹਣੇ ਸੂਟ ਨੇ। ਲੈਂਥ ਵਿਡਥ ਬਹੁਤ ਵਧੀਆ ਦਿੱਤੀ ਹੋਈ ਹੈ ਇਹਦੀ। ਇਹ ਆ ਗਈ ਸਲਵਾਰ। ਇਹ ਆ ਗਿਆ ਸੌਫਟ ਜਿਹਾ ਸ਼ਾਲ। ਇਹ ਦੇਖੋ, ਇਹ ਵਰਕ ਨਾਲ ਦਾ ਬਾਰਡਰ ਬਣਾਇਆ ਹੋਇਆ ਜੀ, ਪ੍ਰਿੰਟ ਕੀਤਾ ਹੋਇਆ। ਇਹ ਵਰਕ ਨਹੀਂ, ਇਹ ਵੀ ਵਰਕ ਨਹੀਂ ਹੈਗਾ, ਇਹ ਪ੍ਰਿੰਟ ਕੀਤਾ ਹੋਇਆ। ਇਹ ਵਰਕ ਨਾਲ ਦਾ ਪ੍ਰਿੰਟਡ ਹੈ ਇਹ ਸਾਰਾ ਬਾਰਡਰ। ਸੌਫਟ ਜਿਹਾ ਸ਼ਾਲ ਹੈ ਜੀ, ਬਹੁਤ ਸੋਹਣੀ ਲੁੱਕ ਵਾਈਜ਼ ਬਹੁਤ ਸੋਹਣਾ ਸੂਟ ਹੈ। ਦੇਖੋ, ਇਹ ਸਾਰੇ ਸੂਟਾਂ ਦਾ ਪ੍ਰਾਈਸ ਸੇਮ ਰਹੂਗਾ ਜੀ। 900 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਦੇਖੋ, ਇਹਦੀ ਪਿੱਕ ਕੁਝ ਇਦਾਂ ਦੀ ਹੋਊਗੀ ਰੈਡੀ ਹੋ ਕੇ। ਇਹ ਦੇਖੋ, ਇਹਦਾ ਨੈਕਸਟ ਕਲਰ ਓਲਿਵ ਗ੍ਰੀਨ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ, ਇਹ ਸੈਂਟਰ ਪੈਨਲ ਨਾਲ ਡਿਜ਼ਾਈਨ ਕੀਤਾ ਹੋਇਆ ਹੈ, ਮੈਰੂਨ ਇਹਦਾ ਵਰਕ ਕੀਤਾ ਹੋਇਆ, ਸ਼ੇਡ ਵਰਕ ਹੈ ਇਹ ਸਾਰਾ, ਸ਼ੇਡ ਵਰਕ ਹੈ। ਇਹ ਰਨਿੰਗ ਸਟਿਚ ਹੈ, ਇਹ ਸਟੈਮ ਸਟਿਚ ਹੈ, ਤਿੰਨ ਚਾਰ ਤਰ੍ਹਾਂ ਦਾ ਸਟਿਚ ਕੀਤਾ ਹੋਇਆ। ਘੇਰੇ ਤੇ ਆ ਗਿਆ। ਇਹ ਆ ਗਈ ਇਹਦੀ ਸਲਵਾਰ। ਸਟਾਲ ਬਹੁਤ ਸੋਹਣਾ ਕੰਟਰਾਸਟ ਬਣਾਇਆ ਹੈ ਸਟਾਲ ਦਾ। ਇਹ ਦੇਖੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਬੇਫਿਕਰ ਹੋ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ, ਬਹੁਤ ਸੋਹਣੇ ਸੂਟ ਨੇ। ਇਹਦੀ ਆ ਗਈ ਪਿੱਕ, ਦੇਖੋ।
ਨੈਕਸਟ ਕਲਰ ਆ ਗਿਆ ਇਹਦਾ ਗ੍ਰੀਨ, ਡਾਰਕ ਗ੍ਰੀਨ। ਇਹ ਦੇਖੋ ਘੇਰੇ ਤੇ ਵਰਕ, ਇਹ ਔਰੇਂਜ ਕਲਰ ਨਾਲ ਡਿਜ਼ਾਈਨ ਕੀਤਾ ਹੋਇਆ ਹੈ। ਉੱਪਰ ਇਹਦੀਆਂ ਰਨਿੰਗ ਦੀਆਂ ਬੂਟੀਆਂ ਨੇ ਜੀ, ਇਹ ਬਹੁਤ ਸੋਹਣੀਆਂ। ਇਹ ਰਨਿੰਗ ਸਟਿਚ ਕੀਤਾ ਹੋਇਆ। ਔਰੇਂਜ ਕਲਰ ਦਾ ਸਟਾਲ ਦੇਖੋ। ਸੂਟ ਦੀ ਲੁੱਕ ਬਹੁਤ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। ਸਾਰੇ ਕਲਰ ਬਹੁਤ ਸੋਹਣੇ ਨੇ ਜੀ, ਬਹੁਤ ਪਿਆਰੇ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਊਗਾ, ਸਕਰੀਨਸ਼ਾਟ ਲਈ ਜਾਇਓ ਫਟਾਫਟ। ਇਹਦਾ ਨੈਕਸਟ ਕਲਰ ਆ ਗਿਆ। ਇਹਦਾ ਨੈਕਸਟ ਕਲਰ ਆ ਗਿਆ ਔਰੇਂਜ। ਇਹ ਵੀ ਸੈਂਟਰ ਪੈਨਲ ਨਾਲ ਡਿਜ਼ਾਈਨ ਕੀਤਾ ਹੋਇਆ ਜੀ। ਇਹ ਦੇਖੋ, ਇਹ ਵਿੱਚ ਸਕਾਈ ਬਲੂ ਹੈ, ਸ਼ੇਡ ਵਰਕ ਕੀਤਾ ਹੋਇਆ। ਇਹ ਸਾਰਾ ਸਭ ਦਾ ਅਲੱਗ-ਅਲੱਗ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸ਼ੇਡ ਵਰਕ ਹੈ, ਰਨਿੰਗ ਸਟਿਚ। ਇਹ ਇਹਦਾ ਸਟਾਲ, ਪਿੱਕ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਰੈਡੀ ਹੋ ਕੇ ਕੁਝ ਇਦਾਂ ਦਾ ਹੋਊਗਾ। ਇਹ ਆ ਗਿਆ ਇਹਦਾ ਸਟਾਲ। ਦੇਖੋ ਸਟਾਲ ਦਾ ਕੰਟਰਾਸਟ ਬਣਾਇਆ ਹੋਇਆ ਵਰਕ ਨਾਲ। ਨੈਕਸਟ ਕਲਰ ਆ ਗਿਆ ਇਹਦਾ। ਨੈਕਸਟ ਆ ਗਿਆ ਨੇਵੀ ਬਲੂ। ਇਹ ਇਹਦਾ ਘੇਰੇ ਤੇ ਵਰਕ ਹੈ, ਸ਼ੇਡ ਵਰਕ, ਉੱਪਰ ਬੂਟੀ ਬਣੀ ਹੋਈ ਹੈ। ਨੈਕ ਵਰਕ ਹੈ ਉੱਪਰ, ਦੇਖੋ ਕਿੰਨਾ ਪਿਆਰਾ ਸ਼ੇਡ ਨਾਲ ਕੀਤਾ ਹੋਇਆ ਡਿਜ਼ਾਈਨ। ਵਰਕ ਨਾਲ ਦਾ ਕੰਟਰਾਸਟ ਬਣਾਇਆ ਹੋਇਆ ਸ਼ਾਲ, ਬਹੁਤ ਸੋਹਣਾ। ਇਹ ਇਹਦੀ ਆ ਗਈ ਪਿੱਕ, ਰੈਡੀ ਹੋਣ ਤੋਂ ਬਾਅਦ ਕੁਝ ਇਦਾਂ ਦੀ ਲੁੱਕ ਹੋਊਗੀ। ਇਹ ਹਰ ਇੱਕ ਏਜ ਗਰੁੱਪ ਲਈ ਨੇ ਜੀ ਸੂਟ, ਕੋਈ ਮਰਜ਼ੀ ਵੀਅਰ ਕਰ ਸਕਦਾ। ਬਹੁਤ ਸੋਹਣੇ ਸੂਟ ਨੇ। ਇਹਦਾ ਨੈਕਸਟ ਕਲਰ ਆ ਗਿਆ ਬਰਾਊਨ। ਯੈਲੋ ਮਸਟਰਡ ਡਿਜ਼ਾਈਨ ਕੀਤਾ ਹੋਇਆ ਵਰਕ ਨਾਲ। ਇਹ ਆ ਗਿਆ ਇਹਦਾ ਸਟਾਲ।
ਰੈਡੀ ਹੋਣ ਤੋਂ ਬਾਅਦ ਦੇਖੋ ਇਹਦੀ ਲੁੱਕ ਇਦਾਂ ਦੀ ਰਹੂਗੀ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ।